ਹੱਥ ਜੋੜ ਕੇ ਮਿਲਦੇ ਆਪਾਂ, ਹੱਥ ਜੋੜ ਕੇ ਮਿਲਦੀ ਦੁਨੀਆ। ਹੱਥ ਜੋੜ ਕੇ ਮਿਲਦੇ ਆਪਾਂ, ਹੱਥ ਜੋੜ ਕੇ ਮਿਲਦੀ ਦੁਨੀਆ। ਇਹੋ ਮਿਹਰਾਂ ਰੱਖੀਂ ਦਾਤਾ, ਇਹੋ ਮਿਹਰਾਂ ਰੱਖੀਂ ਦਾਤਾ, ਬੁਰਾ ਤੂੰ ਵਕਤ ਦਿਖਾਵੀਂ ਨਾ। ਤੇਰੇ ਆਸਰੇ ਉੱਡਦੇ ਫਿਰਦੇ, ਰੁਤਬਾ ਕਦੇ ਘਟਾਵੀਂ ਨਾ। ਤੇਰੇ ਆਸਰੇ ਉੱਡਦੇ ਫਿਰਦੇ, ਰੁਤਬਾ ਕਦੇ ਘਟਾਵੀਂ ਨਾ। ਹੱਥ ਜੋੜ ਕੇ ਮਿਲਦੇ ਆਪਾਂ, ਹੱਥ ਜੋੜ ਕੇ ਮਿਲਦੀ ਦੁਨੀਆ। ਕਿਸੇ ਨੂੰ ਮਾੜਾ ਕਹਿਣ ਲਈ ਸਾਡੇ ਲਫ਼ਜ਼ ਜ਼ਬਾਨੋਂ ਨਿਕਲੇ ਨਾ। ਸੱਚੇ ਮਾਰਗ ਚੱਲਦਿਆਂ ਬਾਬਾ, ਪੈਰ ਕਦੇ ਵੀ ਫਿਸਲੇ ਨਾ। ਕਿਸੇ ਨੂੰ ਮਾੜਾ ਕਹਿਣ ਲਈ ਸਾਡੇ ਲਫ਼ਜ਼ ਜ਼ਬਾਨੋਂ ਨਿਕਲੇ ਨਾ। ਸੱਚੇ ਮਾਰਗ ਚੱਲਦਿਆਂ ਬਾਬਾ, ਪੈਰ ਕਦੇ ਵੀ ਫਿਸਲੇ ਨਾ। ਸ਼ੁਭ ਵਿਚਾਰ ਹੀ ਮਨ ਵਿੱਚ ਰੱਖੀਂ, ਸ਼ੁਭ ਵਿਚਾਰ ਹੀ ਮਨ ਵਿੱਚ ਰੱਖੀਂ, ਬੁਰਾ ਖਿਆਲ ਕੋਈ ਪਾਵੀਂ ਨਾ। ਤੇਰੇ ਆਸਰੇ ਉੱਡਦੇ ਫਿਰਦੇ, ਰੁਤਬਾ ਕਦੇ ਘਟਾਵੀਂ ਨਾ। ਤੇਰੇ ਆਸਰੇ ਉੱਡਦੇ ਫਿਰਦੇ, ਰੁਤਬਾ ਕਦੇ ਘਟਾਵੀਂ ਨਾ। ਹੱਥ ਜੋੜ ਕੇ ਮਿਲਦੇ ਆਪਾਂ, ਹੱਥ ਜੋੜ ਕੇ ਮਿਲਦੀ ਦੁਨੀਆ। ਜੋ ਤੂੰ ਬੀਜਿਆ ਪਾਇਆ ਉਹੀ, ਫਿਰ ਕਿਉਂ ਤੂੰ ਪਛਤਾਉਂਦਾ ਏ? ਕੱਲ੍ਹ ਤੂੰ ਲੁੱਟਿਆ, ਅੱਜ ਕੋਈ ਲੁੱਟਦਾ, ਵਕਤ ਹੀ ਸਭ ਦਿਖਾਉਂਦਾ ਏ। ਜੋ ਤੂੰ ਬੀਜਿਆ ਪਾਇਆ ਉਹੀ, ਫਿਰ ਕਿਉਂ ਤੂੰ ਪਛਤਾਉਂਦਾ ਏ? ਕੱਲ੍ਹ ਤੂੰ ਲੁੱਟਿਆ, ਅੱਜ ਕੋਈ ਲੁੱਟਦਾ, ਵਕਤ ਹੀ ਸਭ ਦਿਖਾਉਂਦਾ ਏ। ਤੇਰੀਆਂ ਤੇਰੇ ਅੱਗੇ ਆਈਆਂ, ਤੇਰੀਆਂ ਤੇਰੇ ਅੱਗੇ ਆਈਆਂ, ਸਭ ਤੋਂ ਸੱਚ ਲੁਕਾਵੀਂ ਨਾ। ਤੇਰੇ ਆਸਰੇ ਉੱਡਦੇ ਫਿਰਦੇ, ਰੁਤਬਾ ਕਦੇ ਘਟਾਵੀਂ ਨਾ। ਤੇਰੇ ਆਸਰੇ ਉੱਡਦੇ ਫਿਰਦੇ, ਰੁਤਬਾ ਕਦੇ ਘਟਾਵੀਂ ਨਾ। ਹੱਥ ਜੋੜ ਕੇ ਮਿਲਦੇ ਆਪਾਂ, ਹੱਥ ਜੋੜ ਕੇ ਮਿਲਦੀ ਦੁਨੀਆ।
ਹੱਥ ਜੋੜ ਕੇ ਮਿਲਦੇ ਆਪਾਂ, ਹੱਥ ਜੋੜ ਕੇ ਮਿਲਦੀ ਦੁਨੀਆ। ਇਹੋ ਮਿਹਰਾਂ ਰੱਖੀਂ ਦਾਤਾ, ਇਹੋ ਮਿਹਰਾਂ ਰੱਖੀਂ ਦਾਤਾ, ਬੁਰਾ ਤੂੰ ਵਕਤ ਦਿਖਾਵੀਂ ਨਾ। ਤੇਰੇ ਆਸਰੇ ਉੱਡਦੇ ਫਿਰਦੇ, ਰੁਤਬਾ ਕਦੇ ਘਟਾਵੀਂ ਨਾ। ਤੇਰੇ ਆਸਰੇ ਉੱਡਦੇ ਫਿਰਦੇ, ਰੁਤਬਾ ਕਦੇ ਘਟਾਵੀਂ ਨਾ। ਹੱਥ ਜੋੜ ਕੇ ਮਿਲਦੇ ਆਪਾਂ, ਹੱਥ ਜੋੜ ਕੇ ਮਿਲਦੀ ਦੁਨੀਆ।